ਸਾਡਾ ਭਰਾ ਸੱਪਾ ਵੀਰੇ।
ਉੱਪਰ ਆ, ਉਦੋਂ ਬਾਅਦ ਥੱਲੇ ਖੜੇ ਆ, ਦੇਖ ਲਾ ਬਾਈ।
ਠੀਕ ਆ।
ਇਹਨਾਂ ਨੂੰ ਸਾਰਿਆਂ ਨੂੰ ਬਾਈ ਕੋਈ ਧਿਆਨ ਨਹੀਂ ਸਾਡਾ ਇਹ ਸਾਰੇ ਭਰਾ ਤੇ ਉਹ ਪ੍ਰੇਮ ਨਾਲ ਆਏ ਵੇ ਆ, ਠੀਕ ਆ ਨਾ?
ਹਾਂ ਠੀਕ ਆ।
ਬਸ ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਤੂੰ ਸਾਡੀ ਵੀਡੀਓ ਬਣਾਈ ਆ।
ਹਾਂ ਓਏ ਕੋਈ ਚੱਕਰ ਨਹੀਂ, ਜਾ ਯਾਰ, ਲੈ ਵੀਡੀਓ ਬਣਾਈ, ਇਹ ਗੱਲਾਂ ਨਾ ਕਰਿਆ ਕਰੋ ਯਾਰ। ਦੱਸ
ਚੱਲ ਹਲੇ ਰੁਕ ਜਾ, ਉਹ ਉਧਰ ਗਿਆ।
ਕਿਵੇਂ ਆ?
ਹਾਂ ਹਾਂ ਵਧੀਆ ਬਾਈ।
ਪਛਾਣ ਤੇ ਨਹੀਂ ਆਉਂਦਾ। ਛੱਡ ਦੋ ਪੱਥਰ, ਪੱਥਰ ਛੱਡ ਦੋ,
ਪੱਠਾ ਪੱਠਾ ਛੱਡ ਦੇ ਬਾਈ, ਛੱਡ ਦੇ। ਸੁੱਖੇ ਬਾਈ ਬਹੁਤ ਧੰਨਵਾਦ ਤੇਰਾ।
ਹੋਰ ਦੋ ਪੱਥਰ, ਹੋਰ ਦੋ, ਹੋਰ ਦੋ।
ਠੀਕ ਆ।
ਕਿਹੜੇ ਖਿੱਚੀ ਰੱਖੋ ਕੰਮ, ਪੱਤੀ ਚੱਕੀ ਫਿਰਦਾ, ਇਹ ਕੀ ਕਰਦਾ ਤੂੰ?
ਵਿਆਹ ਵਿਆਹ ਜਿੰਨਾ ਚਾਅ ਸੀ ਬਾਈ। ਹੈ ਹੋਰ ਹੋਰ ਸੀਮੈਂਟ ਪਾਉਣਾ ਮੈਂ।
ਤੂੰ ਸੀਮੈਂਟ ਪਾਉਣਾ ਵਾ? ਠੀਕ ਆ।
ਹਾਂ, ਬਹੁਤ ਯਾਰ ਦਾ ਵਿਆਹ ਜਿੰਨਾ ਚਾਅ ਸੁੱਖਿਆ।
ਹੋਰ ਕੈਮਾ ਕੈਮਾ ਸੈੱਟ ਸੈੱਟ ਠੀਕ ਆ।
ਆ ਮੈਂ ਵਧੀਆ। ਹਾਂ, ਸੈੱਟ ਆ ਬਈ, ਸੈੱਟ ਆ।
ਸੀਮੈਂਟ ਪੈ ਰਿਹਾ ਕਿਉਂ ਮਿੱਤਰੋ, ਪੁੱਟਦੀ ਆ ਧੂੜ, ਕੋਈ ਚੱਕਰ ਨਹੀਂ। ਖਿੱਚੀ ਰਹੋ ਕੰਮ ਚਿਹਰੇ ਖਿੱਚ ਕੇ ਰੱਖੋ।
ਬੈਕ ਆ ਰਹੀ ਹੈ ਬਾਈ।
ਲੈ ਵੀ ਟਰਾਲੀ ਆ ਗਈ, ਖਿੱਚੀ ਜਾਂਦਾ ਝੋਟੇ ਕੰਮ ਆ ਵੀ ਬੰਦੇ ਬਾਹਲੇ ਕੰਮ ਆ ਓਏ। ਹੈ
ਆ ਬਜਰੀ ਤਾਂ ਰਹਿੰਦੀ ਆ, ਉਹ ਬਜਰੀ ਰਹਿੰਦੀ ਆ ਭਰਾਵਾ। ਚੱਕ।
ਭਗਵਾਨ ਕਾ ਜੀ।
ਅੱਛਾ, ਭਗਵਾਨ ਦੇ ਘਰੇ ਆਇਆ ਵਾ, ਪੂਰਾ ਫੁੱਲ ਜਾਵਾ ਤੈਨੂੰ।
ਪੂਰਾ ਪੂਰਾ।
ਠੀਕ ਆ।
ਇਹ ਕਿਉਂ ਪ੍ਰੇਮ ਨਹੀਂ ਆਏ ਪਿਆ ਬਾਈ?
ਕਿਉਂ ਪ੍ਰੋਬਲਮ ਨਹੀਂ ਆਇਆ ਵੀ ਬੰਦਾ ਕਿੱਥਾ ਹੋਇਆ ਮਿੱਤਰੋ, ਕਿਉਂ ਇੰਨਾ ਚਾਅ ਵਾ ਮੁੱਛਾਂ ਕੀ ਵਾਲਾ ਜੀ?
ਵੇੜਾ ਹੀ ਸਾਰਾ ਪਿੰਡ ਬਾਈ ਸਾਰਾ। ਆ ਆ ਬੰਦਾ ਆ ਸਾਡਾ, ਇਹ ਬੰਦੇ ਦੀ ਸਭ ਤੋਂ ਜ਼ਿਆਦਾ ਮਿਹਨਤ ਬਾਈ, ਇਹ ਬੰਦੇ ਦੀ।
ਹਾਂ ਕਿਵੇਂ
ਵਧੀਆ ਵਧੀਆ ਬਾਈ, ਠੀਕ ਆ ਬਾਈ।
ਬਾਈ ਤੈਨੂੰ ਕਿੰਨਾ ਚਾਅ ਦੱਸ ਦੇ ਅੱਜ?
ਚਾਅ ਸਾਨੂੰ ਲੈਂਟਰ ਦਾ ਹੋਣਾ ਸਭੇ, ਜਿੰਨਾ ਸੱਬੇ ਲੈਂਟਰ ਪਿਆ ਉਨਾ ਹੀ ਸਾਨੂੰ ਚਾਅ ਯਾਰ।
ਉਹਨਾਂ ਚਾਹ ਹੈ।
ਹਾਂ, ਇੱਕ ਮਹੀਨਾ ਹੋ ਗਿਆ ਸਾਨੂੰ, ਕਿਉਂਕਿ ਮੀਂਹ ਨੇ ਬਹੁਤ ਪਰੇਸ਼ਾਨ ਕੀਤਾ ਯਾਰ।
ਹਾਂ, ਇਹ ਮੀਂਹ ਦਾ ਕਰਕੇ ਲੇਟ ਹੋ ਗਿਆ।
ਹਾਂ, ਸਾਰੇ ਬਹੁਤ ਵਧੀਆ ਬੰਦੇ ਸਾਡੇ, ਸਾਰਿਆਂ ਨੇ ਯਾਰ ਬਹੁਤ ਕੰਮ ਕੀਤਾ ਯਾਰ।
ਇੱਕ ਇੱਕ ਆਪਣਾ ਬਾਈ ਉਹ ਖੜਾ ਏ, ਇਹ ਵੀ ਅੱਜ ਬਾਈ ਇੱਕ ਮਿੰਟ ਰੁਕ ਜਾ ਬਾਈ, ਤੈਨੂੰ ਕਿੰਨਾ ਚਾਅ ਦੱਸ ਦੇ ਅੱਜ?
ਉਹ ਨਹੀਂ ਨਹੀਂ ਨਹੀਂ, ਇੰਡੀ ਇੰਡੀ
ਬਹੁਤ ਚਾਅ ਹੈ, ਬਹੁਤ ਹੈ। ਬਹੁਤ
ਬਾਈ, ਜਦੋਂ ਕੱਲੇ ਕੱਲੇ ਨੇ ਕਿਹਾ ਵੀ ਕਿੰਨਾ ਚਾਅ, ਸਾਰੇ ਕਹਿੰਦੇ ਵਿਆਹ ਜਿੰਨਾ ਚਾਅ ਵੀ ਹੈ, ਸਾਰੇ ਦੰਦ ਬਾਹਰ ਨਿਕਲਦੇ ਇਹ ਖੋਤ
ਬੋਲੇ ਸੋਨਿਹਾਲ।
ਲੱਗਦੇ ਨਾ ਜਕਾਰੇ।
ਉਹ ਸੀਆਈਡੀ ਸਾਡਾ ਬੈਠਾ ਦੇਖ ਲੈ, ਠੀਕ ਹੈ ਨਾ?
ਸੀਆਈਡੀ ਸੀਆਈਡੀ ਕੋਲ।
ਜ਼ਿਮੀਂਦਾਰ ਭਰਾ ਸਾਨੂੰ ਬਹੁਤ ਹੈਲਪ ਆ ਬਾਈ। ਸਾਡੇ ਕੋਲ ਏਡੇ ਏਡੇ ਸੰਦ ਕਿੱਥੇ ਵੀ ਅਸੀਂ ਅੰਦਰ ਸਮਾਨ ਲਿਆ ਸਕਦੇ।
ਸਹੀ ਗੱਲ ਆ। ਹਾਂ ਹਾਂ, ਇਹ ਬਾਕੀ ਸਾਥ ਨਾਲ ਹੀ ਇੱਕ ਦੂਜੇ ਦੇ ਯਾਰ, ਹਨਾ।
ਇਹ ਬਾਈ ਜ਼ਿਮੀਂਦਾਰ ਭਰਾ ਸਾਨੂੰ ਜਿੰਨਿਆਂ ਨੇ ਬਾਈ ਜਿੰਨਾ ਸਾਨੂੰ ਜਿਨ੍ਹਾਂ ਨੇ ਸਾਨੂੰ ਪੂਰਾ ਸਾਥ ਦਿੱਤਾ ਯਾਰ, ਸਾਡਾ ਜ਼ਿਮੀਂਦਾਰ ਭਰਾ, ਮੈਂ ਅਸੀਂ ਬਹੁਤ ਧੰਨਵਾਦੀ ਹਾਂ ਉਹ ਬੰਦਿਆਂ ਦੇ।
ਹਾਂ ਹੂੰ
ਤੇ ਜਦੋਂ ਉਹ ਸਾਨੂੰ ਬਾਜ ਮਾਰਨਗੇ ਨਾ, ਅਸੀਂ ਅੱਧੇ ਬੋਲ ਤੇ ਜਾਵਾਂਗੇ ਬਾਈ ਉਹਨਾਂ ਦੇ।
ਸਹੀ ਗੱਲ ਆ, ਸਹੀ ਗੱਲ, ਜਾਣਾ ਚਾਹੀਦਾ ਬਾਈ।
ਤੇ ਇਹ ਚੀਜ਼ਾਂ ਬਾਈ, ਇਹ ਚੀਜ਼ਾਂ ਨਾ ਹੁੰਦੀਆਂ ਨਾ ਸਾਡੇ ਕੋਲੇ, ਅਸੀਂ ਸਮਾਨ ਇੱਥੇ ਪੂਰਾ ਕਰ ਹੀ ਨਹੀਂ ਸਕਦੇ
ਹਾਂ, ਉਹ ਮਹਾਰਾਜ ਕਮੀ ਹੋ ਹੀ ਦਿੰਦਾ ਬਾਈ ਕਿਸੇ ਦੀ। ਜਦੋਂ ਤੁਸੀਂ ਖੜਦੇ ਆ ਨਾ, ਤੁਸੀਂ ਖੜਦੇ ਆ ਜਦੋਂ ਕਿਸੇ ਨਾਲ ਨਾ, ਉਹਦਾ ਗਾਹ ਵੀ ਖੜੂ।
ਬਾਈ। ਆ ਬਾਈ ਚੈੱਕ ਕਰ ਲੈ, ਚੈੱਕ ਕਰ, ਨਵਾਂ ਟਰੈਕਟਰ ਜਮਾ ਅਗਲੇ ਨੇ ਇੱਕ ਵਾਰੀ ਨਹੀਂ ਆਖਿਆ। ਜ਼ਿਮੀਂਦਾਰ ਭਰਾਵਾਂ ਦਾ ਬਹੁਤ ਧੰਨਵਾਦ ਆ ਬਾਈ।
ਉਹ ਮਿੰਤਾ ਪਾ ਕੇ ਇੱਥੇ ਦੁੱਖ ਭੁੱਲ ਜਾਂਦਾ ਬੰਦਾ।